ਜੇਕਰ ਤੁਸੀਂ ਆਪਣੇ ਕ੍ਰੈਡਿਟ ਕਾਰਡ ਦੀ ਵਰਤੋਂ ਕਰਕੇ E M I ਤੇ ਕੁਝ ਖਰੀਦਦੇ ਹੋ ਤਾਂ ਇਹ ਤੁਹਾਨੂੰ ਕਰਜ਼ੇ ਦੇ ਜਾਲ ਵਿੱਚ ਪਾ ਸਕਦਾ ਹੈ। ਜਦੋਂ ਕ੍ਰੈਡਿਟ ਕਾਰਡ ਤੇ E M I ਰਾਹੀਂ ਕੋਈ ਉਤਪਾਦ ਖਰੀਦਣ ਦੀ ਗੱਲ ਆਉਂਦੀ ਹੈ ਤਾਂ ਲੋਕ ਅਕਸਰ ਸਿਰਫ ਇੱਕ ਮਹੀਨੇ ਦੀ E M I ਦੇਖਣ ਤੋਂ ਬਾਅਦ ਉਤਪਾਦ ਖਰੀਦਦੇ ਨੇ। ਇਸੇ ਤਰ੍ਹਾਂ ਉਹ E M I ਤੇ ਬਹੁਤ ਸਾਰੇ ਉਤਪਾਦ ਖਰੀਦਦੇ ਨੇ ਤੇ ਬਹੁਤ ਜਲਦੀ E M I ਦੀ ਤਨਖਾਹ ਦਾ ਇੱਕ ਵੱਡਾ ਹਿੱਸਾ ਖਾਣਾ ਜਾਂ ਫਿਰ ਕਹਿ ਲਓ ਖਾ ਜਾਣਾ ਸ਼ੁਰੂ ਕਰ ਦਿੰਦੀ ਹੈ। ਅੱਜ ਕੱਲ੍ਹ ਬਹੁਤ ਸਾਰੇ ਲੋਕ ਕ੍ਰੈਡਿਟ ਕਾਰਡ ਦੀ ਵਰਤੋਂ ਕਰਦੇ ਨੇ। ਹੁਣ ਕ੍ਰੈਡਿਟ ਕਾਰਡ ਨਾਲ ਖਰੀਦਦਾਰੀ ਕਰਨ ਦਾ ਸੱਭਿਆਚਾਰਕ ਸਿਰਫ ਸ਼ਹਿਰਾਂ ਤੱਕ ਸੀਮਿਤ ਨਹੀਂ, ਸਗੋਂ ਪਿੰਡਾਂ ਦੇ ਬਹੁਤ ਸਾਰੇ ਲੋਕਾਂ ਨੇ ਵੀ ਕ੍ਰੈਡਿਟ ਕਾਰਡ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਹੈ। ਪਰ ਸਵਾਲ ਇਹ ਹੈ ਕਿ ਕੰਪਨੀਆਂ ਨੂੰ ਇਸ ਤੋਂ ਕੀ ਫਾਇਦਾ ਹੋ ਰਿਹਾ ਹੈ? ਇਸ ਤੋਂ ਵੀ ਵੱਧ ਮਹੱਤਵਪੂਰਨ ਗੱਲ ਇਹ ਹੈ ਕਿ ਤੁਸੀਂ ਇਹ ਸਮਝੋਗੇ ਕਿ ਤੁਹਾਨੂੰ ਇਸ ਤੋਂ ਕਿੰਨਾ ਲਾਭ ਅਤੇ ਕਿੰਨਾ ਨੁਕਸਾਨ ਹੋ ਰਿਹਾ ਹੈ। ਜੇਕਰ ਤੁਸੀਂ CreditCardEMI ਦੇ ਜਾਲ ਵਿੱਚ ਫਸ ਗਏ ਹੋ ਤਾਂ ਅੱਜ ਤੋਂ ਹੀ ਸਾਵਧਾਨ ਰਹੋ। ਆਓ ਤੁਹਾਨੂੰ ਇਸ ਦੇ ਫਾਇਦੇ ਅਤੇ ਨੁਕਸਾਨ ਦੱਸਦੇ ਹਾਂ। ਆਨਲਾਈਨ ਤੋਂ ਲੈ ਕੇ ਆਫਲਾਈਨ ਖਰੀਦਦਾਰੀ ਤੱਕ ਵੱਖ-ਵੱਖ ਕ੍ਰੈਡਿਟ ਕਾਰਡ ਤੇ ਕਈ ਤਰ੍ਹਾਂ ਦੀਆਂ ਪੇਸ਼ਕਸ਼ ਉਪਲਬਧ ਨੇ। ਇਹ ਪੇਸ਼ਕਸ਼ਾਂ ਤੁਹਾਡੇ ਪੈਸੇ ਬਚਾਉਣ ਦਾ ਦਾਅਵਾ ਕਰਦੀਆਂ ਨੇ। ਤੁਸੀਂ ਕ੍ਰੈਡਿਟ ਕਾਰਡ ਦੀ ਵਰਤੋਂ ਕਰਕੇ E M I ਤੇ ਚੀਜ਼ ਖਰੀਦ ਸਕਦੇ ਹੋ। ਜੇਕਰ ਤੁਸੀਂ ਆਪਣੇ ਕ੍ਰੈਡਿਟ ਕਾਰਡ ਦੀ ਵਰਤੋਂ ਕਰਕੇ E M I ਤੇ ਕੁਝ ਖਰੀਦਦੇ ਹੋ ਤਾਂ ਇਹ ਤੁਹਾਨੂੰ ਕਰਜ਼ੇ ਦੇ ਜਾਲ ਵਿੱਚ ਪਾ ਸਕਦਾ ਹੈ। ਜੀ ਹਾਂ, ਜਦੋਂ ਕ੍ਰੈਡਿਟ ਕਾਰਡ ਦੀ ਵਰਤੋਂ ਕਰਕੇ E M I ਤੇ ਉਤਪਾਦ ਖਰੀਦਣ ਦੀ ਗੱਲ ਆਉਂਦੀ ਹੈ ਤਾਂ ਲੋਕ ਅਕਸਰ ਸਿਰਫ ਇੱਕ ਮਹੀਨੇ ਦੀ E M I ਦੇਖਣ ਤੋਂ ਬਾਅਦ ਉਤਪਾਦ ਖਰੀਦਦੇ ਨੇ। ਇਸੇ ਤਰ੍ਹਾਂ ਉਹ E M I ਤੇ ਬਹੁਤ ਸਾਰੇ ਉਤਪਾਦ ਖਰੀਦਦੇ ਨੇ ਤੇ ਬਹੁਤ ਜਲਦੀ E M I ਤਨਖਾਹ ਦਾ ਇੱਕ ਵੱਡਾ ਹਿੱਸਾ ਖਾਣਾ ਜਾਣਾ ਸ਼ੁਰੂ ਕਰ ਦਿੰਦੇ ਨੇ। ਜੀ ਹਾਂ, E M I ਵਿਕਲਪ ਕ੍ਰੈਡਿਟ ਕਾਰਡ ਧਾਰਕ ਨੂੰ ਵੱਡੀ ਰਾਹਤ ਪ੍ਰਦਾਨ ਕਰਦਾ ਹੈ। ਵੱਡੇ ਬਿੱਲ ਨੂੰ ਹਰ ਮਹੀਨੇ ਭੁਗਤਾਨ ਕਰਨ ਲਈ ਛੋਟੀਆਂ ਰਕਮਾਂ ਵਿੱਚ ਵੰਡਦਾ ਹੈ। ਇਸ ਤੋਂ ਇਲਾਵਾ E M I ਤੇ ਵਿਆਜ ਦਰਾਂ ਵੀ ਆਮ ਤੌਰ ਤੇ ਬਕਾਇਆ ਤੇ ਵਸੂਲੇ ਜਾਣ ਵਾਲੇ ਵਿਆਜ ਦਰਾਂ ਨਾਲੋਂ ਘੱਟ ਹੁੰਦੀਆਂ ਨੇ, ਜਦੋਂ ਸਿਰਫ ਘੱਟੋ-ਘੱਟ ਬਕਾਇਆ ਹੀ ਅਦਾ ਕੀਤਾ ਜਾਂਦਾ ਹੈ। ਯਾਨੀ ਕਿ E M I ਤੇ ਵਿਆਜ ਦਰਾਂ ਬਕਾਇਆ ਰਕਮ ਤੇ ਲਗਾਏ ਗਏ ਖਰਚਿਆਂ ਨਾਲੋਂ ਘੱਟ ਹੈ। ਇਸ ਤੋਂ ਇਲਾਵਾ ਇੱਕ ਨਿਸ਼ਚਿਤ ਮਹੀਨਾਵਾਰ ਭੁਗਤਾਨ ਕਰਨ ਨਾਲ ਤੁਹਾਡੇ ਵਿੱਤ ਦੀ ਯੋਜਨਾਬੰਦੀ ਬਹੁਤ ਆਸਾਨ ਹੋ ਜਾਂਦੀ ਹੈ। E M I ਦੇ ਸਮੇਂ ਸਿਰ ਭੁਗਤਾਨ ਕਰਨ ਨਾਲ ਇੱਕ ਚੰਗਾ ਕ੍ਰੈਡਿਟ ਸਕੋਰ ਬਣਾਈ ਰੱਖਣ ਵਿੱਚ ਮਦਦ ਵੀ ਮਿਲਦੀ ਹੈ। ਜੀ ਹਾਂ, ਜੇਕਰ ਤੁਹਾਡੇ ਕੋਲ ਵੀ ਕ੍ਰੈਡਿਟ ਕਾਰਡ ਹੈ ਤਾਂ ਹੋ ਸਕਦਾ ਹੈ ਤੁਸੀਂ ਇਸ ਤੇ ਕਈ ਲੁਕਵੇਂ ਫਾਇਦਿਆਂ ਬਾਰੇ ਨਾ ਜਾਣਦੇ ਹੋਵੋ। ਤਿਉਹਾਰਾਂ ਦੇ ਸੀਜ਼ਨ ਵਿੱਚ ਤੁਸੀਂ ਆਪਣੇ ਕ੍ਰੈਡਿਟ ਕਾਰਡ ਦੇ ਲੁਕਵੇਂ ਲਾਭਾਂ ਨੂੰ ਜਾਣ ਕੇ ਥੋੜ੍ਹਾ ਵਾਧੂ ਕਮਾ ਸਕਦੇ ਹੋ। ਇੱਥੇ ਅਸੀਂ ਤੁਹਾਨੂੰ ਕ੍ਰੈਡਿਟ ਕਾਰਡ ਦੇ ਲੁਕਵੇਂ ਫਾਇਦਿਆਂ ਬਾਰੇ ਦੱਸ ਰਹੇ ਹਾਂ। ਸਵਾਗਤੀ ਪੇਸ਼ਕਸ਼, ਜਿਸ ਵਿੱਚ ਜ਼ਿਆਦਾਤਰ ਬੈਂਕ ਕ੍ਰੈਡਿਟ ਸੰਸਥਾਵਾਂ ਕਾਰਡ ਧਾਰਕਾਂ ਨੂੰ ਕਈ ਤਰ੍ਹਾਂ ਦੇ ਸਵਾਗਤ ਲਾਭ ਪ੍ਰਦਾਨ ਕਰਦੀਆਂ ਨੇ। ਇਹ ਤੋਹਫੇ, ਵਾਊਚਰ, ਛੋਟ ਜਾਂ ਫਿਰ ਬੋਨਸ ਇਨਾਮ ਪੁਆਇੰਟਾਂ ਦੇ ਰੂਪ ਵਿੱਚ ਪ੍ਰਾਪਤ ਕੀਤੇ ਜਾ ਸਕਦੇ ਨੇ। ਇਸ ਦੇ ਨਾਲ ਹੀ ਇੱਕ ਛੋਟ ਲਗਭਗ ਸਾਰੀਆਂ ਕਿਸਮਾਂ ਕ੍ਰੈਡਿਟ ਕਾਰਡਾਂ ਤੇ ਪ੍ਰਾਪਤ ਕੀਤੀ ਜਾ ਸਕਦੀ ਹੈ। ਜਦੋਂ ਵੀ ਤੁਸੀਂ ਆਪਣੇ ਵਾਹਨ ਵਿੱਚ ਈਂਧਨ ਭਰਦੇ ਹੋ, ਯਾਨੀ ਕਿ ਡੀਜ਼ਲ ਭਰਵਾਉਂਦੇ ਹੋ, ਤਾਂ ਤੁਹਾਨੂੰ ਛੋਟ ਮਿਲਦੀ ਹੈ, ਬੇਸ਼ਰਤੇ ਤੁਸੀਂ ਇੱਕ ਨਿਸ਼ਚਿਤ ਰਕਮ ਖਰਚ ਕਰ ਰਹੇ ਹੋ। ਹਰ ਵਾਰ ਜਦੋਂ ਤੁਸੀਂ ਆਪਣੇ ਕ੍ਰੈਡਿਟ ਕਾਰਡ ਨਾਲ ਖਰੀਦਦਾਰੀ ਕਰਦੇ ਹੋ ਤਾਂ ਤੁਹਾਨੂੰ ਆਪਣੇ ਖਾਤੇ ਵਿੱਚ ਕੁਝ ਇਨਾਮ ਪੁਆਇੰਟਸ ਜਾਂ ਕੈਸ਼ਬੈਕ ਮਿਲਦਾ ਹੈ। ਇਨਾਮ ਪੁਆਇੰਟਸ ਦੀ ਵਰਤੋਂ ਮੁਫਤ ਤੋਹਫੇ ਪ੍ਰਾਪਤ ਕਰਨ ਤੇ ਕਿਸੇ ਹੋਰ ਆਈਟਮ ਦੀ ਕੀਮਤ ਘਟਾਉਣ ਲਈ ਕੀਤੀ ਜਾ ਸਕਦੀ ਹੈ, ਜਦੋਂ ਕਿ ਕੈਸ਼ਬੈਕ ਸਿੱਧਾ ਤੁਹਾਡੇ ਕਾਰਡ ਖਾਤੇ ਵਿੱਚ ਜਾਂਦਾ ਹੈ। ਜੇਕਰ ਤੁਹਾਡੇ ਕੋਲ ਟਰੈਵਲ ਕ੍ਰੈਡਿਟ ਕਾਰਡ ਹੈ ਤਾਂ ਤੁਸੀਂ ਰਿਵਾਰਡ ਪੁਆਇੰਟ ਦੀ ਬਜਾਏ ਏਅਰ ਮੀਲ ਕਮਾ ਸਕਦੇ ਹੋ, ਜੋ ਫਲਾਈਟ ਟਿਕਟ ਬੁੱਕ ਕਰਨ ਲਈ ਵਰਤੇ ਜਾ ਸਕਦੇ ਨੇ। ਕੁਝ ਕ੍ਰੈਡਿਟ ਕਾਰਡ ਸਾਲ ਵਿੱਚ ਇੱਕ ਜਾਂ ਇੱਕ ਤੋਂ ਵੱਧ ਘਰੇਲੂ ਹਵਾਈ ਅੱਡਿਆਂ ਦੇ ਨਾਲ-ਨਾਲ ਅੰਤਰਰਾਸ਼ਟਰੀ ਹਵਾਈ ਅੱਡਿਆਂ ਤੇ ਲਾਊਂਜ ਰਿਹਾਇਸ਼ ਦੀ ਪੇਸ਼ਕਸ਼ ਕਰਦੇ ਨੇ ਤੇ ਯਾਤਰਾ ਕੇਂਦਰਿਤ ਕ੍ਰੈਡਿਟ ਕਾਰਡ ਤੇ ਪ੍ਰੀਮੀਅਰ ਕ੍ਰੈਡਿਟ ਕਾਰਡ ਵਿਸ਼ੇਸ਼ ਤੌਰ ਤੇ ਇਹਨਾਂ ਦੀ ਪੇਸ਼ਕਸ਼ ਕਰਦੇ ਨੇ। ਇਸ ਦੇ ਨਾਲ ਹੀ ਤੁਸੀਂ ਆਪਣੇ ਕ੍ਰੈਡਿਟ ਕਾਰਡ ਦੀ ਵਰਤੋਂ ਕਰਕੇ ਕਿਸੇ ਏਟੀਐਮ ਤੋਂ ਸਿੱਧੇ ਨਕਦ ਕਢਵਾ ਸਕਦੇ ਹੋ। ਐਮਰਜੈਂਸੀ ਸਥਿਤੀ ਵਿੱਚ ਜਦੋਂ ਤੁਹਾਨੂੰ ਤੁਰੰਤ ਨਕਦੀ ਜ਼ਰੂਰਤ ਹੁੰਦੀ ਹੈ ਤਾਂ ਇਹ ਬਹੁਤ ਹੀ ਫਾਇਦੇਮੰਦ ਸਾਬਤ ਹੁੰਦਾ ਹੈ। ਕ੍ਰੈਡਿਟ ਕਾਰਡ ਦੁਰਘਟਨਾ ਦੇ ਮਾਮਲੇ ਵਿੱਚ ਬੀਮਾ ਅਤੇ ਇੱਕ ਨਿਸ਼ਚਿਤ ਕਵਰ ਰਕਮ ਦੀ ਪੇਸ਼ਕਸ਼ ਵੀ ਕਰਦੇ ਨੇ। ਇਹ ਹਵਾਈ ਦੁਰਘਟਨਾ coverage card card harm cover ਜਾਂ ਫਿਰ ਵਿਦੇਸ਼ੀ ਹਸਪਤਾਲ ਵਿੱਚ ਭਰਤੀ ਕਵਰ ਹੋ ਸਕਦਾ ਹੈ। ਇਸ ਦੇ ਨਾਲ ਹੀ E M I ਪਰਿਵਰਤਨ ਵਿੱਚ ਇੱਕ ਕ੍ਰੈਡਿਟ ਕਾਰਡ ਤੇ ਉਪਲਬਧ ਸਭ ਤੋਂ ਆਮ ਲਾਭ ਹੈ। ਤੁਸੀਂ ਆਪਣੀਆਂ ਵੱਡੀਆਂ ਖਰੀਦਾਂ ਨੂੰ E M I ਵਿੱਚ ਬਦਲ ਸਕਦੇ ਹੋ ਤੇ ਕੁਝ ਹੀ ਮਹੀਨਿਆਂ ਦੀ ਮਿਆਦ ਵਿੱਚ ਭੁਗਤਾਨ ਕਰ ਸਕਦੇ ਹੋ।